ਹਾਂਜੀ।
ਸਾਡਾ ਉਹਨਾਂ ਨੇ ਮੇਰਾ ਦੋਸਤ ਖੋਹ ਲਈ ਉਹਨਾਂ ਨੇ ਬਚਪਨ ਤੋਂ। ਉਹਨਾਂ ਨੇ ਮਰਨ ਤੇ ਮਜਬੂਰ ਕਰਤਾ ਮੇਰੇ ਦੋਸਤ ਨੂੰ।
ਆਪਾਂ ਅੱਜ ਆਏ ਹੋਏ ਹਾਂ ਪੁਲਿਸ ਚੌਂਕੀ ਪੀਜੀਆਈ ਚੰਡੀਗੜ੍ਹ ਦੇ ਵਿੱਚ, ਹਨਾ। ਆਪਾਂ ਲਾਸਟ ਟਾਈਮ ਇੱਕ ਵੀਡੀਓ ਪਾਈ ਸੀ ਜੋ ਇੱਥੇ ਪੀਜੀਆਈ ਦੇ ਸਟਾਫ ਦੇ ਵਿੱਚ ਕੰਮ ਕਰਦੇ ਸੀ ਮੈਮ ਨਰਿੰਦਰ ਕੌਰ ਜੀ, ਜਿਨ੍ਹਾਂ ਨੇ ਮਤਲਬ ਕਹਿੰਦੇ ਸੁਸਾਈਡ ਕਰ ਲਿਆ ਸੀ ਨਾ। ਪਰਿਵਾਰ ਨੇ ਜਿਹੜੇ ਪੀਜੀਆਈ ਦੇ ਸਟਾਫ ਤੇ ਆਰੋਪ ਲਾਏ ਸੀ, ਤੇ ਸਾਡੇ ਨਾਲ ਅੱਜ ਉਹਨਾਂ ਦੇ ਫਰੈਂਡਸ ਆਏ ਆ ਜਿਹੜੇ ਬਚਪਨ ਤੋਂ ਇ- ਇਕੱਠੇ ਰਹੇ ਆ, ਇਕੱਠੇ ਪੜ੍ਹੇ ਆ, ਹਨਾ। ਤਾਂ ਇਹ ਵੀ ਉਹਨਾਂ ਬਾਰੇ ਗੱਲ ਕਰਨਗੇ, ਇਹ ਗੱਲ ਕਰਨਾ ਚਾਹੁੰਦੇ ਸੀ। ਮੈਂ ਦੱਸ ਦਿਓ ਜੀ ਸਾਰਾ ਕੁਝ। ਤੁਸੀਂ ਮਤਲਬ ਫਰੈਂਡਸ ਉਹਨਾਂ ਦੇ?
ਫਰੈਂਡਸ, ਅਸੀਂ ਬਚਪਨ ਦੇ ਫਰੈਂਡਸ ਹਾਂ। ਜਦੋਂ ਦੀ ਮੈਂ ਹੋਸ਼ ਸੰਭਾਲੀ ਹੈ, ਮੈਂ ਆਪਣੇ ਆਪ ਨੂੰ ਅਸੀਂ ਇਕੱਠੇ ਖੇਡਦੇ ਹੋਏ ਦੇਖਿਆ।
ਠੀਕ ਹੈ ਜੀ।
ਅਸੀਂ ਇੱਕੋ ਹੀ ਗਲੀ 'ਚ ਪੈਦਾ ਹੋਏ ਹਾਂ, ਅਸੀਂ ਇਕੱਠੇ ਸਕੂਲਿੰਗ ਕੀਤੀ ਹੈ। ਉਸ ਤੋਂ ਬਾਅਦ ਅ, ਨੀਨੂ ਜਿਹੜਾ ਹੈ, ਉਹਨੇ ਅ, ਨੀਨੂ ਮੇਰੀ ਫਰੈਂਡ ਦਾ ਨਿਕਨੇਮ ਹੈ, ਬਟ ਉਹਦਾ ਰੀਅਲ ਨੇਮ ਨਰਿੰਦਰ ਕੌਰ ਹੈ।
ਹਾਂਜੀ। ਹਾਂਜੀ।
ਉਹ ਪੀਜੀਆਈ ਇੰਪਲਾਈ ਸੀਗੀ। ਮੇਰੀ ਮੈਰਿਜ ਨਾਰਾਇਣਗੜ੍ਹ ਡਿਸਟ੍ਰਿਕਟ ਅੰਬਾਲਾ 'ਚ ਹੋਈ, ਮੈਂ ਉੱਥੇ ਚਲੀ ਗਈ।
ਠੀਕ ਹੈ ਜੀ।
ਬਟ ਲੇਕਿਨ ਅਸੀਂ ਇੰਨਾ ਜੁੜੇ ਹੋਏ ਸੀ, ਅਸੀਂ ਬਚਪਨ 'ਚ ਹਰ ਅ, ਤੋਂ ਲੈ ਕੇ ਹੁਣ ਤੱਕ। ਹੁਣ ਉਹ ਜਿਹੜੀ ਇੱਕ ਫਰੈਂਡ ਸ਼ਬਦ ਵੀ ਛੋਟਾ ਬਣ ਗਿਆ ਸੀ, ਅਸੀਂ ਇੱਕ ਦੂਜੇ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਸੀ।
ਠੀਕ ਹੈ ਜੀ।
ਔਰ ਜਿਹੜਾ ਉਹਦੇ ਨਾਲ ਹਾਦਸਾ ਹੋਇਆ, ਇੱਕ ਬਿਲਕੁਲ ਮ, ਮਤਲਬ ਮੈਂ ਤਾਂ ਕਲਪਨਾ ਵੀ ਨਹੀਂ ਕਰ ਸਕਦੀ ਕਿ ਉਹ ਵੀ ਨਰਿੰਦਰ ਕੌਰ ਇਸ ਤਰ੍ਹਾਂ ਦਾ ਫੈਸਲਾ ਲੈ ਸਕਦੀ ਹੈ, ਕਿਉਂਕਿ ਬਹੁਤ ਪੋਜ਼ੀਟਿਵ ਲੇਡੀ ਸੀ, ਮਤਲਬ ਇੰਨੀ ਪੋਜ਼ੀਟਿਵ ਲੇਡੀ ਸੀ, ਉਹਨੇ ਕਦੀ ਕਿਸੇ ਦੇ ਬਾਰੇ ਨੈਗੇਟਿਵ ਕਦੀ ਉਹਨੇ ਬੋਲਿਆ ਹੀ ਨਹੀਂ ਜ਼ਿੰਦਗੀ 'ਚ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਵਾਰ ਮੇਰੀ ਉਹਦੇ ਨਾਲ ਦਸ ਪੰਦਰਾਂ ਦਿਨ ਪਹਿਲੇ ਗੱਲ ਹੋਈ ਸੀ। ਉਹਨੇ ਪਹਿਲੀ ਵਾਰ ਉਹਨੇ ਮੈਨੂੰ ਕਿਹਾ ਕਿ ਉਹਦੇ ਕੋਈ ਦੋ ਸੀਨੀਅਰ ਨੇ, ਇੱਕ ਪਤਾ ਨਹੀਂ ਕੋਈ ਦਿਵਿਆ ਤੇ ਇੱਕ ਉਹਦਾ ਹਸਬੈਂਡ ਹੈਗਾ ਹੈ, ਅਜੇ, ਪਤਾ ਨਹੀਂ ਕੀ ਨਾਮ ਦੱਸ ਰਹੀ ਸੀਗੀ, ਵੀ ਉਹ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ।
ਹਾਂਜੀ।
ਮੇਰਾ ਨਿਕਨੇਮ ਬੇਬੀ ਹੈ, ਕਿ ਬੇਬੀ ਮੈਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ, ਮੈਂ ਬਹੁਤ ਟੈਨਸ਼ਨ 'ਚ ਹਾਂ।
ਠੀਕ ਹੈ ਜੀ।
ਕਿਉਂਕਿ ਅ, ਮੈਂ ਉਹਨੂੰ ਫਿਰ ਅਗਲੇ ਹਫਤੇ ਅਸੀਂ ਮਿਲਣ ਆਏ ਹਾਂ ਛੁੱਟੀ ਵਾਲੇ ਦਿਨ, ਮੈਂ ਤੇ ਮੇਰੀ ਫਰੈਂਡ ਰੇਨੂ, ਡੇਜ਼ੀ ਹੈ ਤਾਂ ਨਿਕਨੇਮ, ਤੇ ਅਸੀਂ ਉਹਦੇ ਘਰ ਮਿਲ ਕੇ ਆਏ ਹਾਂ। ਅਸੀਂ ਉਹਨੂੰ ਬਹੁਤ ਸਮਝਾ ਕੇ ਆਏ, ਉਹ ਸਮਝ ਵੀ ਗਈ ਸੀ ਵੀ। ਔਰ ਐਸਾ ਉਹਨਾਂ ਨੇ ਕੀ ਕਿਹਾ ਜਿਸ ਦਿਨ ਉਹਨੇ ਸੁਸਾਈਡ ਕੀਤਾ ਕਿ ਉਹਨੂੰ ਕਿੰਨਾ ਟੌਰਚਰ ਕੀਤਾ ਕਿ ਬੰਦੀ ਘਰੋਂ ਅ, ਘਰ ਆਪਣਾ ਸਾਰਾ ਘਰ ਦਾ ਕੰਮ ਕਰਕੇ ਆਈ ਹੈ, ਨਾਲ ਟਿਫਨ ਲੈ ਕੇ ਆਈ ਹੈ, ਤੇ ਮ, ਅ, ਵੀ ਆਂਦੇ ਹੀ ਉਹਨੂੰ ਸੁਸਾਈਡ ਕਰਨਾ ਪੈ ਗਿਆ।
ਹਾਂਜੀ।
ਇੰਨਾ ਟੌਰਚਰ ਉਹਨੂੰ ਕੀਤਾ, ਇੰਨਾ ਉਹਦੇ ਦਿਮਾਗ ਤੇ ਉਹਨਾਂ ਨੇ ਇੰਨਾ ਪ੍ਰੈਸ਼ਰ ਬਣਾਇਆ, ਕਿਵੇਂ ਕੀਤਾ ਕਿ ਬੰਦੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਤੁਹਾਡੀ ਲਾਸਟ ਟਾਈਮ ਕਿਸ ਦਿਨ ਗੱਲ ਹੋਈ ਸੀ ਉਹਨਾਂ ਨਾਲ?
ਮੇਰੀ ਐਗਜ਼ੈਕਟ ਮੈਨੂੰ ਡੇਟ ਨਹੀਂ ਪਤਾ, ਮੇਰੇ ਫੋਨ 'ਚ ਡਿਟੇਲ ਤੁਸੀਂ ਦੇਖ ਸਕਦੇ ਹੋ। ਮੈਨੂੰ I think ਸ਼ਾਇਦ ਦਸ ਪੰਦਰਾਂ ਦਿਨ ਪਹਿਲੇ ਮੇਰੀ ਗੱਲ ਹੋਈ ਸੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਉਸ ਤੋਂ ਬਾਅਦ ਵੀ ਅਸੀਂ ਮਿਲਣ ਆਏ ਹਾਂ ਉਹਨੂੰ ਕਿ ਵੀ ਨੀਨੂ ਤੂੰ ਕਿਉਂ ਟੈਨਸ਼ਨ 'ਚ ਹੈ, ਕਿਉਂਕਿ ਮੈਂ ਉਹਨੂੰ ਜ਼ਿੰਦਗੀ 'ਚ, ਮੇਰੀ ਫਿਫਟੀ ਥ੍ਰੀ ਇਅਰਸ ਦੀ ਏਜ ਹੈ, ਮੈਂ ਉਹਨੂੰ ਕਦੇ ਨੈਗੇਟਿਵ ਦੇਖਿਆ ਹੀ ਨਹੀਂ ਉਸ ਲੇਡੀ ਨੂੰ।
ਹਾਂਜੀ।
ਉਹ ਇੰਨੀ ਪੋਜ਼ੀਟਿਵ ਸੀ, ਉਹ ਜਿਹਦੇ ਨਾਲ ਰਿਲੇਸ਼ਨ ਬਣਾਉਂਦੀ ਸੀ ਦਿਲ ਤੋਂ ਬਣਾਉਂਦੀ ਸੀ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਕਦੀ ਉਹਨੇ ਕਦੀ ਕਿਸੇ ਵੀ ਉਹਨੇ ਕਦੇ ਵੀ ਉਹਨੇ ਕਿਸੇ ਰਿਲੇਸ਼ਨ 'ਚ ਫੋਰਮੈਲਿਟੀ ਨਹੀਂ ਕੀਤੀ। ਔਰ ਸਿਰਫ ਉਹ ਮੇਰੇ ਨਾਲ ਜੁੜੀ ਹੋਈ ਸੀ, ਇੰਨਾ ਪਿਆਰ ਸੀ ਉਹ ਮੇਰੇ ਬੱਚਿਆਂ ਦੇ ਨਾਲ, ਮਤਲਬ ਮੇਰੀ ਫੈਮਿਲੀ ਦੇ ਨਾਲ, ਅ, ਹਰ ਕਿਸੇ ਨਾਲ ਉਹ ਹਮੇਸ਼ਾ ਪੋਜ਼ੀਟਿਵ ਔਰ ਹਮੇਸ਼ਾ ਹੈਲਪ ਕਰਨ ਵਾਸਤੇ ਖੜੀ ਰਹਿੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਮੇਸ਼ਾ ਮਤਲਬ ਇਹ ਦੇਖੋ ਕਿ ਮੈਨੂੰ ਉਹਦੀ ਇੰਨੀ ਮੋਰਲ ਸਪੋਰਟ ਸੀ, ਉਹ ਮੇਰਾ ਹੌਸਲਾ ਸੀ, ਮੇਰਾ ਪ੍ਰਾਊਡ ਸੀ, ਉਹ ਮੇਰੇ ਵਾਸਤੇ ਰੋਲ ਮਾਡਲ ਸੀ ਮੇਰੀ ਫਰੈਂਡ।
ਹਾਂਜੀ। ਬਿਲਕੁਲ।
ਕਿਵੇਂ ਉਹਦੀ ਜੀਵਨ ਲੀਲਾ ਜਿਹੜੀ ਹੈ ਜੀ, ਇਹਨਾਂ ਦੇ ਸੀਨੀਅਰਸ ਨੇ ਕਿਵੇਂ ਮਿਲ ਕੇ ਉਹਨੂੰ ਜਿਹੜਾ ਮਾਰਤਾ ਜਾਂ ਉਹਨੂੰ ਮਰਨ ਤੇ ਮਜਬੂਰ ਕਰਤਾ, ਇਸ ਮੇਰੀ ਸਮਝ ਤੋਂ ਤਾਂ ਬਾਹਰ ਹੈ ਜੀ।
ਮੈਂ ਤਾਂ ਇੱਥੇ ਆਈ ਹਾਂ ਜੀ, ਜੇ ਮੇਰੀ ਦੋਸਤ ਨੂੰ, ਮੇਰੇ ਦਿਲ ਦੇ ਟੁਕੜੇ ਨੂੰ, ਜੇ ਉਹਨੂੰ ਉਹਨੂੰ ਇਨਸਾਫ ਨਾ ਮਿਲਿਆ, ਮੈਂ ਤਾਂ ਇੱਥੇ ਦਰੀ ਡਾਹ ਕੇ ਭੁੱਖ ਹੜਤਾਲ ਤੇ ਬਹਿ ਜਾਣਾ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ?
ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਜਿਹੜੇ ਦੋਸ਼ੀ ਆ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ।
ਹਾਂਜੀ, ਤੇ ਇਨਸਾਫ ਦਿੱਤਾ ਜਾਵੇ।
ਜਿਸ ਜਿਸ ਜਿਨ੍ਹਾਂ ਦੋਸ਼ੀਆਂ ਨੇ ਇਹ ਦੋ ਬੱਚਿਆਂ ਨੂੰ ਅਨਾਥ ਕਰਤਾ, ਇੱਕ ਬੰਦੇ ਦਾ ਜੀਵਨ ਸਾਥੀ ਖੋਹ ਲਿਆ, ਇੱਕ ਪਰਿਵਾਰ ਦਾ ਇਤਨਾ ਇੰਟੈਲੀਜੈਂਟ, ਇਤਨਾ ਲਵਿੰਗ ਮੈਂਬਰ ਖੋਹ ਲਿਆ ਉਹਨਾਂ ਨੇ ਸਾਡਾ, ਉਹਨਾਂ ਨੇ ਮੇਰਾ ਦੋਸਤ ਖੋਹ ਲਿਆ ਉਹਨਾਂ ਨੇ ਬਚਪਨ ਦੀ।
ਹਾਂਜੀ।
ਤੇ ਮੈਂ ਤਾਂ ਸਰਕਾਰ ਤੋਂ, ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਉਹਨਾਂ ਨੂੰ ਉਨੀ ਹੀ ਉਹੀ ਸਜ਼ਾ ਮਿਲੇ ਜੋ ਜੋ ਉਹਨਾਂ ਨੇ, ਮਤਲਬ ਨੀਨੂ ਨੂੰ ਜਿਹੜਾ ਉਹਨਾਂ ਨੇ ਮਰਨ ਤੇ ਮਜਬੂਰ ਕਰਤਾ ਮੇਰੇ ਦੋਸਤ ਨੂੰ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ।
ਉਹ ਕਾਤਿਲ ਨੇ, ਉਹ ਇਨਸਾਨ ਨਹੀਂ ਹੈਗੇ।
ਚਲੋ ਕੋਈ ਗੱਲ ਨਹੀਂ ਜੀ ਮੰਨ। ਤਾਂ ਆਪਾਂ ਅੱਜ ਚੰਡੀਗੜ੍ਹ ਦੇ ਵਿੱਚ ਇੱਥੇ ਆਏ ਹਾਂ, ਆਪਾਂ ਸਾਰੇ ਪ੍ਰਸ਼ਾਸ- ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੇ ਇਹ ਮਤਲਬ ਇੱਦਾਂ ਹੋਇਆ ਤਾਂ ਇਹ ਇਨਸਾਫ ਮਿਲਣਾ ਚਾਹੀਦਾ ਹੈ ਨਾ। ਆਪਾਂ ਪ੍ਰਸ਼ਾਸਨ ਕੋਲ ਆਏ ਹਾਂ ਸਾਰੀ ਗੱਲਬਾਤ ਕਰਨ ਤੇ।